ਰਹੀ ਜੀ ਸਭ ਤੋਂ ਪਹਿਲਾਂ মিডিਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਸੋਸ਼ਲ ਮੀਡੀਆ ਸਾਰੇ ਪਲੇਟਫਾਰਮ ਦਾ ਬਹੁਤ-ਬਹੁਤ ਵੈਲਕਮ ਸਵਾਗਤ ਆ ਪਿਛਲੇ ਕਈ ਸਾਲਾਂ ਤੋਂ ਦੇਸ਼ ਦੇ ਅੰਦਰ ਦੇਖਿਆ ਜਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਭਾਰਤ ਦੇ ਲੋਕਤੰਤਰ ਦੇ ਅੰਦਰ ਇੱਕ ਤੇਜ਼ੀ ਨਾਲ ਚੋਰੀ ਕਰਦੀ ਹੋਈ ਵੱਡੀ ਪਾਰਟੀ ਮੰਨੇ ਜਾ ਰਹੀ ਆ ਜਿਹੜੀ ਭਾਰਤ ਦੇ ਲੋਕ ਤੇ ਲੋਕਤੰਤਰ ਦੇ ਅੰਦਰ ਬੋਟਾ ਕਿਵੇਂ ਚੋਰੀ ਕਰਨੀਆਂ ਨੇ ਕੀਆ ਇਸ ਗੱਲ ਦੇ ਸਬੰਧ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇਸ਼ ਦੇ ਅੰਦਰ ਨੰਬਰ 1 ਤੇ ਪਹੁੰਚ ਚੁੱਕੀ ਆ 2014 ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇਸ਼ ਦੀ ਸੱਤਾ ਚਾਹੁੰਦੀ ਆ ਔਰ ਤੁਸੀਂ ਸਮੇਂ-ਸਮੇਂ ਸਰ ਦੇਖਿਆ ਹੋ ਕਿ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਵੋਟਾਂ ਚੋਰੀ ਕੀਤੀਆਂ ਉੱਤੇ ਸੱਤਾ ਵਿੱਚ ਆਈ ਆ ਮੈਂ ਐਗਜ਼ਾਮਪਲ ਦੇ ਤੌਰ ਤੇ ਉਦਾਹਰਨ ਦੇ ਤੌਰ ਤੇ ਸਭ ਤੋਂ ਵੱਡਾ ਵਾਕਿਆ ਜਿਹੜਾ ਪੰਜਾਬ ਦੇ ਅੰਦਰ ਹੋਇਆ ਪੰਜਾਬ ਜਾਣਦਾ ਕਿ ਜਦੋਂ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਹੋਈ ਜਦੋਂ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਹੋਈ ਤਾਂ ਕਿਸ ਤਰ੍ਹਾਂ ਤੁਹਾਡੇ ਕੈਮਰਿਆਂ ਨੇ ਮੀਡੀਆ ਦੇ ਕੈਮਰਿਆਂ ਨੇ ਭਾਰਤੀ ਜਨਤਾ ਪਾਰਟੀ ਦੇ ਅਧਿਕਾਰੀ ਵੋਟ ਦੀ ਚੋਰੀ ਕਰਦੀ ਫੜੇ ਗਏ ਵੱਡਾ ਅੰਦੋਲਨ ਹੋਇਆ ਚੰਡੀਗੜ੍ਹ ਦੇ ਸਾਰੇ ਐਮਸੀ ਸਹਿਬਾਨ ਨੇ ਧਰਨੇ ਦਿੱਤੇ ਪ੍ਰੋਟੈਸਟ ਕੀਤੇ ਮਾਰਚ ਕੀਤੇ ਪੰਜਾਬ ਦੇ ਗਵਰਨਰ ਸਾਹਿਬ ਨੂੰ ਮਿਲੇ ਪਰ ਟਸ ਤੋਂ ਮਸ ਨਹੀਂ ਹੋਇਆ ਕੋਈ ਔਰ ਉਸ ਤੋਂ ਬਾਅਦ ਸਾਰਾ ਮਾਮਲਾ ਆਨਰੇਬਲ ਹਾਈ ਕੋਰਟ ਚ ਗਿਆ ਹਾਈ ਕੋਰਟ ਤੋਂ ਬਾਅਦ ਜਦੋਂ ਦੇਸ਼ ਦੀ ਸਰਵੋਚ ਅਦਾਲਤ ਦੇ ਸਾਹਮਣੇ ਮਾਮਲਾ ਪਹੁੰਚਿਆ ਕਿ ਕਿਸ ਤਰ੍ਹਾਂ ਉਹ ਅਧਿਕਾਰੀ ਸ਼ਰੀਆਮ ਵੋਟਾਂ ਦੀ ਚੋਰੀ ਕਰਕੇ ਇੱਕ ਹਾਰੀ ਹੋਈ ਪਾਰਟੀ ਭਾਰਤ ਜਨਤਾ ਪਾਰਟੀ ਜਿਤਾ ਰਹਾ ਔਰ ਉਸ ਤੋਂ ਬਾਅਦ ਰਿਜ਼ਲਟ ਜਿਹੜਾ ਉਹ ਬਦਲ ਗਿਆ ਕਿਉਂਕਿ ਭਾਰਤ ਜਨਤਾ ਪਾਰਟੀ ਅੱਜ ਦੇਸ਼ ਦੇ ਜਿੱਤੇ ਸੰਵਿਧਾਨ ਲਈ ਬਹੁਤ ਵੱਡਾ ਖਤਰਾ ਕੀ ਔਰ ਉੱਥੇ ਮੈਂ ਸਮਝਦਾ ਦੇਸ਼ ਦੇ ਲੋਕਤੰਤਰ ਦੇ ਲਈ ਬਹੁਤ ਵੱਡਾ ਖਤਰਾ ਕੀ ਦੇਸ਼ ਦੇ ਲੋਕਤੰਤਰ ਨੂੰ ਟਾਉਣ ਦੇ ਵਿੱਚ ਦੇਸ਼ ਦੀਆਂ ਲੋਕਤੰਤਰੀ ਪਰੰਪਰਾਵਾਂ ਨੂੰ ਖਤਮ ਕਰਨ ਦੇ ਲਈ ਭਾਰਤ ਜਨਤਾ ਪਾਰਟੀ ਟੈਲ ਦਾ ਜ਼ੋਰ ਲਾ ਰਹੀ ਹੈ ਚੰਡੀਗੜ੍ਹ ਦੀ ਇਲੈਕਸ਼ਨ ਦਾ ਇੱਕ ਐਗਜ਼ਾਮਪਲ ਸਾਹਮਣੇ ਆ ਜਦੋਂ ਪਿਛਲੀ ਜਿਹੜੀ ਆ ਵਿਧਾਨ ਸਭਾ ਦੀ ਦਿੱਲੀ ਦੀ ਇਲੈਕਸ਼ਨ ਹੋਈ ਚੁਣ ਚੁਣ ਕੇ ਬੋਟ ਜਿਹੜੇ ਨੇਗੇ ਉਹ ਦਿੱਲੀ ਦੀਆਂ ਵਿਧਾਨ ਸਭਾ ਬੰਦ ਦੇ ਅੰਦਰ ਕੱਟੇ ਗਏ ਕਿਤੇ 4000 ਬੋਟ ਕੱਟਿਆ ਗਿਆ ਕਿਤੇ 5000 ਬੋਟ ਕੱਟਿਆ ਗਿਆ ਕਿਤੇ 6000 ਬੋਟ ਕੱਟਿਆ ਗਿਆ ਲਗਾਤਾਰ ਬੋਟ ਕੱਟਣ ਦੀ ਪ੍ਰਕਿਰਿਆ ਜਿਹੜੀ ਜਾਰੀ ਆ ਔਰ ਸਾਡੇ ਪਾਰਟੀ ਦੇ ਸੁਪਰੀਮੋ ਆਨਰੇਬਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਸਾਡੇ ਮੈਂਬਰ ਪਾਰਲੀਮੈਂਟ ਜੀ ਨੇ ਸਰਦਾਰ ਭਗਵੰਤ ਸਿੰਘ ਮਾਨ ਮਾਨਜੋ ਕੁ ਮੁੱਖ ਮੰਤਰੀ ਸਾਹਿਬ ਨੇ ਕਈ ਵਾਰ ਉਸ ਸਮੇਂ ਦੇਸ਼ ਦੇ ਇਲੈਕਸ਼ਨ ਕਮਿਸ਼ਨ ਦੇ ਨਾਲ ਜਾ ਕੇ ਮੁਲਾਕਾਤ ਕੀਤੀ ਦੇਸ਼ ਦੇ ਇਲੈਕਸ਼ਨ ਕਮਿਸ਼ਨ ਨੂੰ ਮਿਲਦੇ ਰਹੇ ਅਤੇ ਇਸ ਗੱਲ ਦੀ ਆਵਾਜ਼ ਜਿਹੜੀ ਆ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਦਿੱਲੀ ਦੀਆਂ ਗੜੀਆਂ ਦੇ ਅੰਦਰ ਗੂੰਜਦੀ ਰਹੀ ਕਿ ਭਾਰਤੀ ਜਨਤਾ ਪਾਰਟੀ ਇੱਕ ਸੋਚੀ ਸਮਝੀ ਸਾਜਸ਼ ਦੇ ਤਹਿਤ ਸਰਟਨ ਵੋਟ ਜਿਹੜੇ ਵੋਟ ਆਮ ਆਦਮੀ ਪਾਰਟੀ ਨੂੰ ਜਾ ਸਕਦੇ ਲਗੇ ਉਹਨਾਂ ਬੋਟਾਂ ਨੂੰ ਡਿਲੀਟ ਕਰਵਾਉਣ ਦਾ ਕੰਮ ਦਿੱਲੀ ਦੇ ਅੰਦਰ ਕੀਤਾ ਇਹ ਧਾਰਨਾ ਦੇਸ਼ ਦੇ ਸਾਹਮਣੇ ਲਗੀਆਂ ਤੀਜੀ ਧਾਰਨ ਕਿਉਂਕਿ ਬਿਹਾਰ ਦੀ ਇਲੈਕਸ਼ਨ ਆ ਰਹੀ ਆ ਬਿਹਾਰ ਦੀ ਇਲੈਕਸ਼ਨ ਆ ਰਹੀ ਆ ਭਾਰਤੀ ਜਨਤਾ ਪਾਰਟੀ ਇਹੀ ਐਕਸਰਸਾਈਜ਼ ਇਹੀ ਤੌਰ ਤਰੀਕਾ ਬਿਹਾਰ ਦੇ ਅੰਦਰ ਵਰਤ ਰਹੀ ਆ ਬਿਹਾਰ ਦੇ ਅੰਦਰ ਵੀ ਵੋਟਾ ਕੱਟਣ ਦਾ ਕੰਮ ਵੋਟਾ ਚੋਰੀ ਕਰਨ ਦਾ ਕੰਮ ਵੋਟਾ ਡਿਲੀਟ ਕਰਨ ਦਾ ਕੰਮ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਿਹਾਰ 'ਚ ਕਰ ਰਹੀ ਆ ਪੂਰੇ ਦੇਸ਼ ਦੇ ਸਾਹਮਣੇ ਕਿਸ ਤਰ੍ਹਾਂ ਮਾਮਲਾ ਵਿਹਾਰ ਤੋਂ ਲੈ ਕੇ ਦੇਸ਼ ਦੀ ਸੰਸਦ ਤੱਕ ਪਹੁੰਚਿਆ ਸੰਸਦ ਤੋਂ ਲੈ ਕੇ ਦੇਸ਼ ਦੀ ਸੁਪਰੀਮ ਕੋਰਟ ਤੱਕ ਪਹੁੰਚਿਆ ਇਹਦਾ ਮਤਲਬ ਕਿਤੇ ਨਾ ਕਿਤੇ ਵੱਡੀ ਪੱਧਰ ਤੇ ਭਾਰਤੀ ਜਨਤਾ ਪਾਰਟੀ ਨੂੰ ਚੋਰੀ ਕਰਨ ਦੀ ਆਦਤ ਪੈ ਜਾਂਦੀ ਆ ਆਪਾਂ ਜਾਣਦੇ ਹਾਂ ਜਦੋਂ ਕੋਈ ਵਿਅਕਤੀ ਜਦੋਂ ਕੋਈ ਵਿਅਕਤੀ ਪਹਿਲਾਂ ਥੋੜੀ ਚੋਰੀ ਕਰਦਾ ਫਿਰ ਉਸ ਵਾਰ ਵੱਡੀ ਚੋਰੀ ਕਰਦਾ ਔਰ ਹੌਲੀ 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 ਉਹਦੀ ਆਦਤ ਬਣ ਜਾਂਦੀ ਆ ਕਿ ਚੋਰੀ ਕਰਨ ਤੋਂ ਬਿਨਾਂ ਨਹੀਂ ਰਹਿ ਸਕਦਾ ਉਹ ਅੱਜ ਹਾਲਾਤ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਬਣ ਚੁੱਕੇ ਨੇ ਕਿ ਕਿ ਭਾਰਤੀ ਜਨਤਾ ਪਾਰਟੀ ਲੋਕਤੰਤਵ ਨੂੰ ਖਤਮ ਕਰਨ ਦੇ ਲਈ ਦੇਸ਼ ਦੇ ਅੰਦਰ ਡੈਮੋਕ੍ਰੇਸੀ ਨੂੰ ਤਬਾਹ ਕਰਨ ਦੇ ਲਈ ਦੇਸ਼ ਦੇ ਅੰਦਰ ਜੋ ਸੰਵਧਾਨ ਬਾਬਾ ਸਾਹਿਬ ਭੀਮਰਾਓ ਅਮੇਡਕਰ ਜੀ ਨੇ ਬਣਾਇਆ ਨੂੰ ਖਤਮ ਕਰ ਦੇ ਲਈ ਇਸ ਰਾਹ ਤੇ ਤੁਰਿਆ ਕਿ ਹੌਲੀ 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 ਜਿਹੜੇ ਵਿਰੋਧ ਕਰਦੇ ਨੇ ਉਹਨਾਂ ਦੇ ਵੋਟਾਂ ਹੀ ਕੱਟ ਦਿਓ ਉਹਨਾਂ ਨੂੰ ਖਤਮੇ ਕਰ ਦਿਓ ਉਹਨਾਂ ਨੂੰ ਦੇਸ਼ ਤੋਂ ਹੀ ਕੱਟ ਦਿਓ ਖਤਮ ਕਰਕੇ ਰੱਖ ਦਿਓ ਇਹ ਹਾਲਾਤ ਭਾਰਤੀ ਜਨਤਾ ਪਾਰਟੀ ਦੇ ਨਹੀਂ ਕਿਉਂਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਅੰਦਰ ਵੀ ਭਾਰਤੀ ਜਨਤਾ ਪਾਰਟੀ ਲੋਕ ਸੇਵਾ ਦੇ ਨਾਤੇ ਕੀ ਕਰ ਰਹੀ ਆ ਲੋਕਾਂ ਦਾ ਡਾਟਾ ਚੋਰੀ ਕਰ ਰਹੀ ਆ ਭਾਰਤੀ ਜਨਤਾ ਪਾਰਟੀ ਨੇ ਵੱਖ-ਵੱਖ ਕੈਂਪ ਲਾ ਕੇ ਪੰਜਾਬ ਦੇ ਲੋਕਾਂ ਦਾ ਡਾਟਾ ਚੋਰੀ ਕਰਨ ਦੀ ਪ੍ਰਕਿਰਿਆ ਪੰਜਾਬ ਦੇ ਅੰਦਰ ਆਰੰਭੀ ਹੋਈ ਆ ਦੇ ਜਾਣਦਾਗਾ ਕਿ ਦੇਸ਼ ਦੀ ਪਾਰਲੀਮੈਂਟ ਨੇ ਐਕਟ ਬਣਾਇਆ ਹੈ 2023 ਦਾ ਡਿਜੀਟਲ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਅਕਾਪੀ ਮੈਂ ਤੁਹਾਡੇ ਪੇਸ਼ ਸਾਹਮਣੇ ਪੇਸ਼ ਕਰ ਰਿਹਾ ਦ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਇਹ ਐਕਟ ਤੁਹਾਡੇ ਸਾਹਮਣੇ ਆ ਇਸ ਐਕਟ ਦੇ ਮੁਤਾਬਕ ਤੁਸੀਂ ਕਿਸੇ ਦਾ ਪਰਸਨਲ ਡਾਟਾ ਨਹੀਂ ਲੈ ਸਕਦੇ ਤੁਸੀਂ ਕਿਸੇ ਨੂੰ ਬਰਗੜਾ ਕੇ ਕਿਸੇ ਨੂੰ ਗੁੰਮਰਾਹ ਕਰਕੇ ਕਿਸੇ ਦਾ ਪਰਸਨਲ ਡਾਟਾ ਜਿਹੜਾ ਉਹ ਯੂਜ਼ ਨਹੀਂ ਕਰ ਸਕਦੇ ਜੇਕਰ ਕਿਸੇ ਦਾ ਡਾਟਾ ਲੈਣਾਗਾ ਤਾਂ ਉਹਦੇ ਲਈ ਕੰਪੀਟੈਂਟ ਅਥਾਰਟੀ ਤੋਂ ਪਹਿਲਾਂ ਤੁਹਾਨੂੰ ਲਾਇਸੈਂਸ ਲੈਣਾ ਪਊਗਾ ਕਿਉਂਕਿ ਇਹਨਾਂ ਕੈਂਪਾਂ ਦੇ ਅੰਦਰ ਕੀ ਕਰ ਰਹੇ ਨੇ ਹੋ ਜਾ ਕੇ ਭੋਲੇ ਪਾੜੇ ਲੋਕਾਂ ਦੇ ਪੈਨ ਕਾਰਡ ਭੋਲੇ ਪਾੜੇ ਲੋਕਾਂ ਦੇ ਆਧਾਰ ਕਾਰਡ ਭੋਲੇ ਪਾੜੇ ਲੋਕਾਂ ਦੇ ਬੈਂਕ ਅਕਾਊਂਟ ਭੋਲੇ ਪਾੜੇ ਲੋਕਾਂ ਦੀਆਂ ਹੋਰ ਜਿਹੜੀ ਉਹਨਾਂ ਦੇ ਪ੍ਰਾਪਰਟੀ ਦੇ ਸਬੰਧਤ ਜਿਹੜਾ ਰਿਕਾਰਡ ਆ ਉਹ ਇਕੱਠਾ ਕੀਤਾ ਜਾ ਰਿਹਾ ਹੈ ਸ਼ੋਸ ਇਹਦੇ ਵਿੱਚ ਲਿਖਿਆ ਸੈਕਟ ਦੇ ਅੰਦਰ ਕਿ ਇਹ ਡਾਟਾ ਜਿਹੜਾ ਕਿਸੇ ਵੀ ਤਰੀਕੇ ਕਿਸੇ ਵੀ ਸਮੇਂ ਵਿੱਚ ਜੁਜੂ ਹੋ ਸਕਦਾ ਹੈਗਾ ਕਿਉਂਕਿ ਜਿੰਨੇ ਵੀ ਡਿਜੀਟਲ ਫਰਾਡ ਹੁੰਦੇ ਨੇਗੇ ਜਿੰਨੇ ਵੀ ਡਿਜੀਟਲ ਫਰਾਡ ਹੁੰਦੇ ਨੇ ਦੇਸ਼ ਦੇ ਅੰਦਰ ਜਿਹੜੇ ਸਾਈਬਰ ਕ੍ਰਾਈਮ ਦੇ ਅੰਦਰ ਆਉਂਦੇ ਨੇਗੇ ਉਹ ਉਦੋਂ ਹੁੰਦੇ ਨੇ ਜਦੋਂ ਤੁਹਾਡਾ ਡਾਟਾ ਕਿਸੇ ਨੂੰ ਮਿਲ ਜਾਵੇ ਔਰ ਉਸ ਡਾਟੇ ਦਾ ਬੇਸਜੂਜ਼ ਹੋਵੇ ਉਹ ਡਾਟਾ ਜਿਹੜਾ ਲਜਾ ਕੇ ਤੁਹਾਡਾ ਪੈਨ ਕਾਰਡ ਲੈ ਗਏ ਉਹਦੀ ਕਾਪੀ ਲੈ ਲਈ ਤੁਹਾਡਾ ਆਧਾਰ ਕਾਰਡ ਲੈ ਲਿਆ ਆਧਾਰ ਕਾਰਡ ਕਿਦਣਾ ਮੈਚ ਆ ਬੈਂਕ ਅਕਾਊਂਟ ਦੇ ਨਾਲ ਤੁਹਾਡੇ ਬੈਂਕ ਅਕਾਊਂਟ ਦੇ ਨਾਲ ਤੁਹਾਡਾ ਆਧਾਰ ਕਾਰਡ ਮੈਚ ਆ ਤੁਹਾਡੇ ਵੋਟਰ ਕਾਰਡ ਦੇ ਨਾਲ ਤੁਹਾਡਾ ਆਧਾਰ ਕਾਰਡ ਮੈਚ ਆ ਵੋਟਰ ਕਾਰਡ ਨੂੰ ਡਿਲੀਟ ਕਿਵੇਂ ਕਰਨਾਗਾ ਤੁਹਾਡੇ ਬੈਂਕ ਦੇ ਅੰਦਰ ਪਏ ਥੋੜੇ ਬਹੁਤੇ ਪੈਸੇ ਕਿਵੇਂ ਚੋਰੀ ਕਰ ਦੇਣਗੇ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਇਸ ਕਦਰ ਨੀਚੇ ਗਿਰ ਚੁੱਕੀ ਆ ਕਿ ਲੋਕਾਂ ਦਾ ਡਾਟਾ ਇਕੱਠਾ ਕਰਕੇ ਉਹਦੇ ਰਾਹੀਂ ਉਹਦੇ ਰਾਹੀਂ ਉਹਨਾਂ ਦੇ ਅਕਾਊਂਟਾਂ ਚੋਂ ਪੈਸੇ ਕਿਵੇਂ ਕਢਾਉਣੇ ਨੇਗੇ ਉਹਨਾਂ ਦੇ ਵੋਟਾਂ ਕਿਵੇਂ ਕੱਟਣੀਆਂ ਲੱਗੀਆਂ ਇਹ ਉਹਨਾਂ ਨੇ ਸਮੇਂ ਦੀ ਪ੍ਰਕਿਰਿਆ ਜਿਹੜੀ ਭਾਰਤੀ ਜਨਤਾ ਪਾਰਟੀ ਕਰਨ ਜਾ ਰਹੀ ਆ ਉਹਦੇ ਬਾਰੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਾ ਕਰਨਾ ਚਾਹਨਾਗਾ ਕਿ ਜਿਹੜੇ ਕੈਂਪ ਲੱਗ ਰਹੇ ਨੇਗੇ ਇਹ ਇਸੇ ਲਈ ਲਾ ਰਹੇ ਨੇਗੇ ਕਿ ਡਾਟਾ ਇਕੱਠਾ ਕਰਕੇ ਬਿਨਾਂ ਕਿਸੇ ਅਥਾਰਟੀ ਦੇ ਬਿਨਾਂ ਕਿਸੇ ਲਾਇਸੈਂਸਿੰਗ ਅਥਾਰਟੀ ਦੇ ਡਾਟਾ ਇਕੱਠਾ ਕਰਕੇ ਉਹਨਾਂ ਨੂੰ ਉਸ ਡਾਟੇ ਦੇ ਅੰਦਰ ਡਿਜੀਟਲ ਫਰਾਡ ਹੋਣਗੇ ਜਦੋਂ ਵੱਡੇ ਵੱਡੇ ਫਰਾਡ ਹੋਣਗੇ ਫਿਰ ਸਰਕਾਰ ਨੂੰ ਕਹਿਣਗੇ ਕਿ ਫਰਾਡ ਹੁੰਦੇ ਲੱਗੇ ਸੋ ਮੈਂ ਸਮਝਦਾ ਜਿਹੜਾ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਵੀ ਫਰਾਡ ਹੋਊਗਾ ਉਹਦੇ ਪਿੱਛੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੀ ਪਾਰਟੀ ਦਾ ਪਾਰਟੀ ਦੇ ਸੈਕਟੀ ਸਾਹਿਬ ਪਾਰਟੀ ਜਨਤਾ ਪਾਰਟੀ ਸਾਰੀ ਟੀਮ ਜਿਹੜੀ ਆ ਉਹ ਜ਼ਿੰਮੇਵਾਰ ਹੋਊਗੀ ਕਿ ਲੋਕਾਂ ਦਾ ਰਿਕਾਰਡ ਨੂੰ ਟੈਂਪਰ ਕਰਕੇ ਲੋਕਾਂ ਦੇ ਰਿਕਾਰਡ ਨੂੰ ਮਹਿਜ਼ੂਜ਼ ਕਰਕੇ ਲੋਕਾਂ ਦੇ ਰਿਕਾਰਡ ਨੂੰ ਜਿਹੜਾ ਹੈਗਾ ਉਹਨੂੰ ਤਾਰ ਫੀਡੋ ਕਰਕੇ ਉਹ ਸਰਕਾਰ ਨੂੰ ਕਿਵੇਂ ਮਹਿਜ਼ੂਜ਼ ਕਰਕੇ ਜਿਹੜਾ ਇਹਨਾਂ ਨੇ ਬਰਤਨਾਗਾ ਇਹ ਦੇਸ਼ ਦੇ ਲੋਕਾਂ ਦੇ ਸਾਹਮਣੇ ਇਹ ਐਕਟ ਜਿਹੜਾ ਉਹ 2023 ਦੇ ਅੰਦਰ ਇਸੇ ਲਈ ਬਣਿਆ ਸੀਗਾ ਕਿ ਡਾਟਾ ਇਹ ਮਿਨਿਸਟਰੀ ਆਫ ਲਾਅ ਐਂਡ ਜਸਟਿਸ ਦੀ ਵੱਲੋਂ ਬਣਾਇਆ ਗਿਆਗਾ ਡਿਜੀਟਲ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਇਹ ਜਿਹੜਾ 11 ਅਗਸਤ 11 ਅਗਸਤ 2023 ਤੋਂ ਲਾਗੂ ਹੈ ਦੇਸ਼ ਭਰ ਦੇ ਅੰਦਰ ਤੁਸੀਂ ਕਿਸੇ ਦਾ ਪਰਸਨਲ ਡਾਟਾ ਨਹੀਂ ਲੈ ਸਕਦੇ ਕਿਸ ਦਾ ਡਾਟਾ ਇਕੱਠਾ ਨਹੀਂ ਕਰ ਸਕਦੇ ਚਾਹ ਕੋਈ ਕੈਂਪ ਲਾਉਣ ਦੀ ਗੱਲ ਹੋਵੇ ਚਾਹ ਨਹੀਂ ਲਾਉਣ ਦੀ ਕਰਦੇ ਜਦ ਤੱਕ ਕੋਈ ਕੰਪੀਟੈਂਟ ਅਥਾਰਟੀ ਜਿਹੜੀ ਆ ਤੁਹਾਨੂੰ ਲਾਇਸੈਂਸ ਨਹੀਂ ਦਿੰਦੀ ਜਾਂ ਕੰਪੀਟੈਂਟ ਅਥਾਰਟੀ ਜਿਹੜੀ ਆ ਤੁਹਾਡਾ ਡਾਟਾ ਨਹੀਂ ਲੈਂਦੀ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਜੇ ਮੈਂ ਗੱਲ ਕਰਾਂ ਤਾਂ ਲਗਭਗ 440 ਦੇ ਕਰੀਬ 440 ਦੇ ਕਰੀਬ ਸਿਵਾਮਾ ਨੇ ਜੜੀਆਂ ਡੋਰ ਸਟੈਪ ਡਿਲੀਵਰੀ ਡੋਰ ਸਟੈਪ ਡਿਲੀਵਰੀ ਜਿਹੜੀ ਆ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਕੀਤੀ ਆ ਹਰ ਇੱਕ ਹਰ ਇੱਕ ਸਾਡੀ ਸਰਵਿਸ ਹਰ ਇੱਕ ਸਾਡੀ ਜਿਹੜੀ ਵੀ ਸਰਵਿਸ ਚਾਹ ਕਿਸੇ ਨੇ ਸਰਟੀਫਿਕੇਟ ਬਣਾਉਣਾਗਾ ਚਾਹ ਕਿਸੇ ਨੇ ਕੋਈ ਆਵਾਸ ਯੋਜਨਾ ਤਹਿਤ ਅਪਲਾਈ ਕਰਨਾਗਾ ਚਾਹ ਕਿਸੇ ਵੀ ਯੋਜਨਾ ਦੇ ਤਹਿਤ ਅਪਲਾਈ ਕਰਨਾਗਾ ਜਦੋਂ ਉਹ ਉਸ ਸੇਵਾ ਤੇ ਉੱਤੇ ਆਪਣਾ ਫੋਨ ਮਾਰਦਾਗਾ ਤਾਂ ਜਿਹੜਾ ਸਾਡਾ ਸੇਵਾ ਪ੍ਰੋਵਾਈਡਰ ਆ ਜਿਹੜਾ ਸਾਡਾ ਉਸ ਇਲਾਕੇ ਦਾ ਕੰਮ ਕਰਨ ਵਾਲਾ ਬੰਦਾਗਾ ਉੱਥੇ ਪਹੁੰਚਦਾਗਾ ਜਾ ਕੇ ਉੱਥੇ ਫਿਰ ਜਿਹੜਾ ਉਹਦਾ ਡਾਟਾ ਇਕੱਠਾ ਕਰਕੇ ਫਿਰ ਉਸ ਡਾਟੇ ਨੂੰ ਪ੍ਰੋਸੈਸ ਕਰਕੇ ਫਿਰ ਉਹ ਐਸਡੀਐਮ ਸਹਿਬਾਨ ਜਿਹੜੇ ਸਾਡੇ ਡੀਸੀ ਸਹਿਬਾਨ ਜਿਹੜੇ ਕੰਪੀਟੈਂਟ ਅਥਾਰਟिटीज ਨੇ ਗਿਆ ਉਹਨਾਂ ਦੇ ਨਾਲ ਉਹਦਾ ਪ੍ਰੋਸੈਸਿੰਗ ਕਰਕੇ ਉਹਦਾ ਜੋ ਵੀ ਸਰਟੀਫਿਕੇਟ ਚਾਹੀਦਾ ਜੋ ਵੀ ਸ਼ਬਦਾ ਚਾਹੀਦੀ ਆ ਉਹ ਮਿਲਦੀ ਆ ਦੇ ਨਾਲ ਦੀ ਨਾਲ ਪੰਜਾਬ ਦੇ ਅੰਦਰ ਸੇਵਾ ਕੇਂਦਰ ਬਣੇ ਨੇਗੇ ਜੇਕਰ ਕੋਈ ਬੰਦਾ ਪਰਸਨਲ ਉਹਨਾਂ ਤੋਂ ਨਹੀਂ ਕਰਵਾਉਣਾ ਚਾਹੁੰਦਾ ਜਾਂ ਟਾਈਮ ਨਹੀਂ ਹੈਗਾ ਉੱਤੇ ਖੁਦ ਜਾ ਸਕਦਾਗਾ ਤਾਂ ਖੁਦ ਜਾ ਕੇ ਵੀ ਕਰਵਾ ਸਕਦਾਗਾ ਪਰ ਲੇਕਿਨ ਅੱਜ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇਹ ਸ਼ੁਰੂ ਕੀਤੀ ਆ ਪੰਜਾਬ ਦੇ ਅੰਦਰ ਮੈਸਮਨਾਈ ਡਾਟਾ ਚੋਰੀ ਕਰਨਾ ਔਰ ਡਾਟਾ ਚੋਰੀ ਕਰਨ ਤੋਂ ਬਾਅਦ ਦਾ ਮਹਿਸੂਸ ਕਰਨਾ ਮਹਿਸੂਸ ਕਰਨ ਤੋਂ ਬਾਅਦ ਲੋਕਾਂ ਦੇ ਬੋਟਾ ਕਟੜੀਆਂ ਲੋਕਾਂ ਦੇ ਨਾਲ ਡਿਜੀਟਲ ਫਰਾਡ ਕਰਨੇ ਲੋਕਾਂ ਨੂੰ ਗੁੰਮਰਾਹ ਕਰਨਾ ਇਹ ਕੰਮ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਕਰਦੀਆਂ ਇਹ ਹਰਗੱਜ ਬਰਦਾਸ਼ਤ ਨਹੀਂ ਹੋਊਗਾ ਬਿਲਕੁਲ ਇਹ ਕਾਰਵਾਈ ਨਹੀਂ ਹੋਣ ਦੇਵਾਂਗੇ ਇਹਨਾਂ ਲੋਕਾਂ ਦੇ ਖਿਲਾਫ ਠੋਕ ਕੇ ਕਾਰਵਾਈ ਕਰਾਂਗੇ ਹੁਣ ਦੇਸ਼ ਦੇ ਸਾਹਮਣੇ ਨੰਗਾ ਹੋ ਗਿਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਬੋਟ ਚੋਰੀ ਕਰਨ ਦੀ ਆਦੀ ਆ ਉਹਨੂੰ ਆਦਤ ਪੈ ਗਈ ਬੋਟ ਚੋਰੀ ਕਰਨ ਦੀ ਔਰ ਇਹ ਬਿਲਕੁਲ ਪੰਜਾਬ ਦੇ ਅੰਦਰ ਨਹੀਂ ਹੋਣ ਦਿੱਤਾ ਜਾਊਗਾ ਹੁਣ ਡਾਟਾ ਚੋਰੀ ਹੋ ਰਿਹਾ ਫਿਰ ਲੋਕਾਂ ਦੇ ਬੈਂਕ ਅਕਾਊਂਟਾਂ ਦੇ ਪੈਸੇ ਕਢਵਾਏ ਜਾਣਗੇ ਫਿਰ ਲੋਕਾਂ ਦੇ ਡਿਜੀਟਲ ਫਰਾਡ ਹੋਣਗੇ ਔਰ ਉਸ ਤੋਂ ਬਾਅਦ ਲੋਕਾਂ ਦੀਆਂ ਵੋਟਾਂ ਕੱਟੀਆਂ ਜਾਣਗੀਆਂ ਇਹ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਆ ਪੰਜਾਬ ਦੇ ਲੋਕਾਂ ਦੇ ਡਾਟੇ ਨੂੰ ਸੁਰੱਖਿਅਤ ਕਰਨ ਦੇ ਲਈ ਪੰਜਾਬ ਦੇ ਲੋਕਾਂ ਦੀ ਪ੍ਰੋਟੈਕਸ਼ਨ ਕਰਨ ਦੇ ਲਈ ਪੰਜਾਬ ਦੇ ਅੰਦਰ ਡਿਜੀਟਲ ਫਰਾਡ ਨਾ ਹੋਣ ਦੇ ਲਈ ਅਸੀਂ ਹਰ ਕਾਰਵਾਈ ਕਰਾਂਗੇ ਬਿਲਕੁਲ ਜਿਹੜੀ ਗੈਰ ਕਾਨੂੰਨੀ ਕਾਰਵਾਈ ਭਾਰਤੀ ਜਨਤਾ ਪਾਰਟੀ ਕਰਦੀ ਆ ਉਹਨੂੰ ਅਸੀਂ ਬੰਦ ਕਰਕੇ ਰੱਖਾਂਗੇ ਥੈਂਕ ਯੂ ਕਹਿੰਦੀ ਹੈ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਜਿਹੜੀਆਂ ਸਰਕਾਰ ਮਜੂਤਾ ਦੇ ਆਪਾਂ ਲਈ ਉਹਨਾਂ ਦਾ ਚਰਨ ਅਦਚ ਕਰੀਏ ਅਸੀਂ ਉਹਨਾਂ ਨੂੰ ਪਿੰਡਾਂ ਦੇ ਵਿੱਚ ਚਾਗੂ